ਸੋ ਦੋਸਤੋ, ਨਸ਼ਿਆਂ ਦੇ ਇਸ ਵਗਦੇ ਹੜ੍ਹ ਨੂੰ ਰੋਕਣ ਲਈ ਜਿੱਥੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਜੀ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ, ਉੱਥੇ ਇੱਕ ਮੇਰੇ ਵੱਲੋਂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਇੱਕ ਛੋਟੇ ਜਿਹੇ ਗੀਤ ਦੇ ਰਾਹੀਂ ਕੁਝ ਤੁਹਾਨੂੰ ਸੁਨੇਹਾ ਤੇ ਕੁਝ ਤੁਹਾਡੇ ਤੋਂ ਸਹਿਯੋਗ ਦੀ ਜਿਹੜੀ ਹੈ ਉਹ ਅਸੀਂ ਉਮੀਦ ਕਰਦੇ ਹਾਂ। ਸੋ ਗੀਤ ਨੂੰ ਜ਼ਰੂਰ ਤੁਸੀਂ ਸੁਣਿਓ। ਸੋ ਪੇਸ਼ ਕਰਦੇ ਹਾਂ। ਹੋ ਪਹਿਰੇ ਪਿੰਡ ਸ਼ਹਿਰ ਹੱਦਾਂ ਉੱਤੇ ਲਾਉਣੇ ਪੈਣਗੇ, ਜਿਹੜੇ ਡੁੱਬੇ ਵਿੱਚ ਨਸ਼ੇ ਸਮਝਾਉਣੇ ਪੈਣਗੇ। ਹੋ ਕਦੇ ਗੱਲਾਂ ਨਾਲ ਮੈਦਾਨ ਜਿੱਤੇ ਜਾਂਦੇ ਨਾ, ਗੱਲ ਪੱਕੀ ਵਿੱਚ ਮਨਾਂ ਦੇ ਬਿਠਾ ਲਈਏ। ਆਜੋ ਥੋੜਾ ਥੋੜਾ ਫਰਜ਼ ਨਿਭਾ ਲਈਏ, ਪੁੱਤ ਮਰਦੇ ਜੋ ਮਾਵਾਂ ਦੇ ਬਚਾ ਲਈਏ। ਆਜੋ ਥੋੜਾ ਥੋੜਾ ਫਰਜ਼ ਨਿਭਾ ਲਈਏ, ਪੁੱਤ ਮਰਦੇ ਜੋ ਮਾਵਾਂ ਦੇ ਬਚਾ ਲਈਏ। ਮਿਲੇ ਪੁਲਿਸ ਨੂੰ ਥੋੜਾ ਜੇ ਹੁੰਗਾਰਾ ਚੰਗਾ ਹੋਊ, ਵਾਅਦਾ ਕਰਦੇ ਆ ਪੁੱਤ ਫਿਰ ਕਿਸੇ ਦਾ ਨਾ ਮਊ। ਮਿਲੇ ਪੁਲਿਸ ਨੂੰ ਥੋੜਾ ਜੇ ਹੁੰਗਾਰਾ ਚੰਗਾ ਹੋਊ, ਵਾਅਦਾ ਕਰਦੇ ਆ ਪੁੱਤ ਫਿਰ ਕਿਸੇ ਦਾ ਨਾ ਮਊ। ਹੋ ਜਾਣੀ ਜ਼ਿੰਦਗੀ ਸਵਰੇ ਬੁੱਢੇ ਮਾਪਿਆਂ, ਲਾਸ਼ਾਂ ਬਣੇ ਹੋਏ ਪੁੱਤਾਂ 'ਚ ਜਾਨ ਪਾ ਲਈਏ। ਆਜੋ ਥੋੜਾ ਥੋੜਾ ਫਰਜ਼ ਨਿਭਾ ਲਈਏ, ਪੁੱਤ ਮਰਦੇ ਜੋ ਮਾਵਾਂ ਦੇ ਬਚਾ ਲਈਏ। ਆਜੋ ਥੋੜਾ ਥੋੜਾ ਫਰਜ਼ ਨਿਭਾ ਲਈਏ, ਪੁੱਤ ਮਰਦੇ ਜੋ ਮਾਵਾਂ ਦੇ ਬਚਾ ਲਈਏ। ਦੁੱਖ ਪਤਾ ਕਿੰਨਾ ਉਹਨੂੰ ਯਾਰੋ ਜਿਹਦੇ ਨਾਲ ਬੀਤੀ, ਰੱਬਾ ਮੱਤ ਦੇਵੀਂ ਉਹਨੂੰ ਜਿਹਨੇ ਚੰਗੀ ਨਹੀਂ ਉਹ ਕੀਤੀ। ਦੁੱਖ ਪਤਾ ਕਿੰਨਾ ਉਹਨੂੰ ਯਾਰੋ ਜਿਹਦੇ ਨਾਲ ਬੀਤੀ, ਰੱਬਾ ਮੱਤ ਦੇਵੀਂ ਉਹਨੂੰ ਜਿਹਨੇ ਚੰਗੀ ਨਹੀਂ ਉਹ ਕੀਤੀ। ਲਾਉਂਦੇ ਨਸ਼ਿਆਂ ਤੇ ਜਿਹੜੇ ਨੌਜਵਾਨਾਂ ਨੂੰ, ਚਿਹਰੇ ਉਹਨਾਂ ਦੇ ਵੀ ਮਾਈਂਡ 'ਚ ਟਿਕਾ ਲਈਏ। ਆਜੋ ਥੋੜਾ ਥੋੜਾ ਫਰਜ਼ ਨਿਭਾ ਲਈਏ, ਪੁੱਤ ਮਰਦੇ ਜੋ ਮਾਵਾਂ ਦੇ ਬਚਾ ਲਈਏ। ਆਜੋ ਥੋੜਾ ਥੋੜਾ ਫਰਜ਼ ਨਿਭਾ ਲਈਏ, ਪੁੱਤ ਮਰਦੇ ਜੋ ਮਾਵਾਂ ਦੇ ਬਚਾ ਲਈਏ। ਹੋ ਜੈਮੀ ਮਾਰ ਕੋਈ ਹੱਲਾ ਜੰਗ ਜਿੱਤਣੀ ਜ਼ਰੂਰ, ਹੋ ਲਟੈਣਾ ਜਿਹੇ ਪੁੱਤ ਹੋਈ ਜਾਂਦੇ ਨਿੱਤ ਦੂਰ। ਹੋ ਜੈਮੀ ਮਾਰ ਕੋਈ ਹੱਲਾ ਜੰਗ ਜਿੱਤਣੀ ਜ਼ਰੂਰ, ਓਏ ਲਟੈਣਾ ਜਿਹੇ ਪੁੱਤ ਹੋਈ ਜਾਂਦੇ ਨਿੱਤ ਦੂਰ। ਹੋ ਚਿੱਟਾ ਚੰਦਰੀ ਸਮੈਕ ਖੂੰਜੇ ਲਾ ਗਈ, ਮੇਰੇ ਡੁੱਬਦੇ ਪੰਜਾਬ ਨੂੰ ਬਚਾ ਲਈਏ। ਆਜੋ ਥੋੜਾ ਥੋੜਾ ਫਰਜ਼ ਨਿਭਾ ਲਈਏ, ਪੁੱਤ ਮਰਦੇ ਜੋ ਮਾਵਾਂ ਦੇ ਬਚਾ ਲਈਏ। ਆਜੋ ਥੋੜਾ ਥੋੜਾ ਫਰਜ਼ ਨਿਭਾ ਲਈਏ, ਪੁੱਤ ਮਰਦੇ ਜੋ ਮਾਵਾਂ ਦੇ ਬਚਾ ਲਈਏ। So thank you.